ਜ਼ਿਲ੍ਹਾ ਪੁਲਿਸ ਮੁਖੀ ਸ਼ਹੀਦ ਭਗਤ ਸਿੰਘ ਨਗਰ ਮਹਿਤਾਬ ਸਿੰਘ ਨੇ ਪ੍ਰੈਸ ਵਾਰਤਾ ਵਿੱਚ ਦੱਸਿਆ ਕਿ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਤਹਿਤ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਪੁਲਿਸ ਵੱਲੋਂ ਦੋ ਦੋਸ਼ੀਆਂ ਨੂੰ ਤਿੰਨ ਹਥਿਆਰਾਂ ਸਮੇਤ ਕਾਬੂ ਕੀਤਾ। ਉਨ੍ਹਾਂ ਅੱਗੇ ਦੱਸਿਆ ਕਿ ਥਾਣਾ ਸਿਟੀ ਦੇ ਐਸਐਚਓ ਅਤੇ ਐਸਆਈ ਮਹਿੰਦਰ ਸਿੰਘ ਥਾਣਾ ਸਿਟੀ ਨਵਾਂਸ਼ਹਿਰ ਦੀ ਅਗਵਾਈ ਹੇਠ ਏਐਸਆਈ ਸੁਰਿੰਦਰ ਕੁਮਾਰ ਆਪਣੇ ਸਾਥੀਆਂ ਕਰਮਚਾਰੀਆਂ ਦੇ ਨਾਲ ਬੇਗਮਪੁਰਾ ਤੋਂ ਸਲੋਹ ਰੋਡ ਤੇ ਕਰੀਬ ਪਿੰਡ ਸਲੋਹ ਵਿਖੇ ਨਾਕੇਬੰਦੀ ਕਰਕੇ ਸ਼ੱਕੀ ਵਹੀਕਲ ਦੀ ਚੈਕਿੰਗ ਕੀਤੀ ਜਾ ਰਹੀ ਸੀ। ਚੈਕਿੰਗ ਦੌਰਾਨ ਓਮ ਬਹਾਦਰ ਉਰਫ ਸਾਹਿਲ ਪੁੱਤਰ ਓਮ ਬਹਾਦਰ ਵਾਸੀ ਪਿੰਡ ਸਲੋਹ ਥਾਣਾ ਸਿਟੀ ਨਵਾਂਸ਼ਹਿਰ ਅਤੇ ਸਰਦਾਰ ਸਮਰੋਜ ਸਿੰਘ ਉਰਫ ਗਿਆਨੀ ਪੁੱਤਰ ਜਸਵਿੰਦਰ ਸਿੰਘ ਵਾਸੀ ਡੀਪੂ ਵਾਲੀ ਗਲੀ ਵਿਕਾਸ ਨਗਰ ਨਵਾਂਸ਼ਹਿਰ ਥਾਣਾ ਸਿਟੀ ਨੂੰ ਮੋਟਰਸਾਈਕਲ ਤੇ ਆਉਂਦਿਆਂ ਨੂੰ ਚੈਕਿੰਗ ਦਾ ਦੌਰਾਨ ਰੋਕਿਆ ਤਾਂ ਜਿਨ੍ਹਾਂ ਦੀ ਚੈਕਿੰਗ ਕਰਦੇ ਸਮੇਂ ਓਮ ਬਹਾਦਰ ਉਰਫ ਸਾਹਿਲ ਦੇ ਡੱਬ ਵਿੱਚੋਂ ਇੱਕ ਪਿਸਟਲ 9 mm ਮੈਗਜ਼ੀਨ ਅਤੇ 7 ਜਿੰਦਾ ਰੌਂਦ 9 ਐਮ ਅਤੇ ਚੈਕਿੰਗ ਦੌਰਾਨ ਓਮ ਬਹਾਦਰ ਉਰਫ ਸਾਹਿਲ ਦੇ ਕਾਲੇ ਰੰਗ ਦੀ ਕਿੱਟ ਪਹਿਨੀ ਹੋਈ ਸੀ, ਜਿਸ ਵਿੱਚੋਂ ਇੱਕ ਪਿਸਟਲ 32 ਬੋਰ 7.65 ਮੈਗਜ਼ੀਨ ਅਤੇ ਚਾਰ ਜਿੰਦਾ ਰੌਂਦ 7.65 mm ਦੇ ਅਤੇ ਤਿੰਨ ਜਿੰਦਾ ਰੌਂਦ 12 ਬੋਰ ਬਰਾਮਦ ਕੀਤੀ ਤੇ ਦੂਜੇ ਪਾਸੇ ਉਸਦੇ ਸਾਥੀ ਕੋਲੋਂ ਸਿਮਰੋਨ ਉਰਫ ਗਿਆਨੀ ਦੇ ਡੱਬ ਵਿੱਚੋਂ ਇੱਕ ਦੇਸੀ ਕੱਟਾ ਪਿਸਤੌਲ 12 ਬੋਰ ਤੇ ਇੱਕ ਜਿੰਦਾ ਰੌਂਦ 12 ਬੋਰ ਬਰਾਮਦ ਕੀਤਾ ਤੇ ਮੋਟਰਸਾਈਕਲ ਨੰਬਰ PB 32 AC 0670 ਜੋ ਕਿ ਸਪਲੈਂਡਰ ਕਾਲੇ ਰੰਗ ਦਾ ਬਰਾਮਦ ਕਰਕੇ ਉਹਨਾਂ ਦੋਨਾਂ ਦੋਸ਼ੀਆਂ ਤੇ ਮਾਮਲਾ ਦਰਜ ਕਰ ਦਿੱਤਾ ਹੈ। ਉਸ ਤੋਂ ਬਾਅਦ ਦੋਸ਼ੀਆਂ ਤੋਂ ਪੁੱਛਗਿੱਛ ਦੌਰਾਨ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧ ਹਨ ਤੇ ਲਾਰੈਂਸ ਬਿਸ਼ਨੋਈ ਗੈਂਗਸਟਰ ਦੇ ਭਰਾ ਨਾਲ ਅਨਮੋਲ ਬਿਸ਼ਨੋਈ ਦੇ ਸੰਪਰਕ ਵਿੱਚ ਹਨ। ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਦੇ ਬਾਅਦ 2 ਦਿਨ ਦਾ ਰਿਮਾਂਡ ਹਾਸਲ ਕੀਤਾ। ਇਹਨਾਂ ਦੋਸ਼ੀਆਂ ਵੱਲੋਂ ਕਿਹੜੀ ਵਾਰਦਾਤ ਕਰਨੀ ਹੈ, ਇਸ ਸੰਬੰਧੀ ਵਿੱਚ ਤਫਤੀਸ਼ ਦੌਰਾਨ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਡਿਸਟ੍ਰਿਕਟ ਐਸਪੀਐਸ ਨਗਰ ਨੇ ਮਾੜੇ ਅਨਸਰਾਂ ਤੇ ਗੈਂਗਸਟਰਾਂ ਖਿਲਾਫ ਜਿਹੜੀ ਮੁਹਿੰਮ ਛੇੜੀ ਹੈ, ਉਹਦੇ ਵਿੱਚ ਸਾਨੂੰ ਇੱਕ ਵੱਡੀ ਕਾਮਯਾਬੀ ਮਿਲੀ, ਜਦੋਂ 16 ਤਰੀਕ ਨੂੰ ਐਸਐਚਓ ਸਿਟੀ ਨਵਾਂਸ਼ਹਿਰ ਤੇ ਇਹਨਾਂ ਦੀ ਟੀਮ ਨੇ ਪਿੰਡ ਸਲੋਹ ਦੇ ਵਿੱਚ ਨਾਕਾਬੰਦੀ ਕੀਤੀ ਹੋਈ ਸੀ ਤੇ ਚੈਕਿੰਗ ਦੌਰਾਨ ਉਹਨਾਂ ਨੇ ਦੋ ਬੰਦਿਆਂ ਨੂੰ ਉੱਥੇ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਸਾਨੂੰ ਤਿੰਨ ਵੈਪਨ ਰਿਕਵਰ ਹੋਏ ਹੈ। ਉਹਨਾਂ ਦੋਨਾਂ ਬੰਦਿਆਂ ਦੇ ਨਾਮ ਇੱਕ ਓਮ ਬਹਾਦਰ ਉਰਫ ਸਾਹਿਲ ਹੈ ਤੇ ਦੂਸਰਾ ਸਮਰੌਨ ਸਿੰਘ ਉਰਫ ਗਿਆਨੀ। ਇਹ ਓਮ ਬਹਾਦਰ ਸਲੋਹ ਦਾ ਰਹਿਣ ਵਾਲਾ ਹੈ ਤੇ ਦੂਜਾ ਵਿਕਾਸ ਨਗਰ ਦਾ ਰਹਿਣ ਵਾਲਾ ਹੈ। ਇਹਨਾਂ ਕੋਲੋਂ ਸਾਨੂੰ ਤਿੰਨ ਵੈਪਨ ਰਿਕਵਰ ਹੋਏ ਹੈ। ਇੱਕ 9 mm ਦਾ ਹੈਗਾ, ਇੱਕ 32 ਬੋਰ ਦਾ ਹੈਗਾ ਤੇ ਤੀਜਾ ਜਿਹੜਾ ਦੇਸੀ ਕੰਟਰੀ ਮੇਡ ਜਿਹੜਾ ਹੈਗਾ, ਉਹ 12 ਬੋਰ ਦਾ ਹੈਗਾ ਤੇ 15 ਰੌਂਦ ਵੀ ਇਹਨਾਂ ਕੋਲੋਂ ਸਾਨੂੰ ਬਰਾਮਦ ਹੋਏ ਹੈ। ਮੁੱਢਲੀ ਜਿਹੜੀ ਅਸੀਂ ਤਫਤੀਸ਼ ਹੈ, ਉਹਦੇ ਵਿੱਚ ਇਹ ਸਾਹਮਣੇ ਆਇਆ ਕਿ ਇਹਨਾਂ ਨੇ ਕਿਤੇ ਫਾਇਰਿੰਗ ਕਰਨੀ ਸੀਗੀ ਤੇ ਇਹ ਜਿਹੜੀ ਅਨਮੋਲ ਬਿਸ਼ਨੋਈ, ਜਿਹੜਾ ਕਿ ਲਾਰੈਂਸ ਬਿਸ਼ਨੋਈ ਦਾ ਭਰਾ ਹੈ, ਉਹਦੇ ਵੀ ਟੱਚ ਦੇ ਵਿੱਚ ਸੀਗੇ ਤੇ ਇਹਨਾਂ ਨੇ ਜਿਹੜੀ ਜਗ੍ਹਾ ਸੀਗੀ ਉਹਦੀ ਰੇਕੀ ਵੀ ਕੀਤੀ ਸੀਗੀ ਤੇ ਜਿਹੜੇ ਮੋਟਰਸਾਈਕਲ ਤੇ ਰੇਕੀ ਕੀਤੀ ਸੀ ਸਪਲੈਂਡਰ, ਉਹਨੂੰ ਵੀ ਅਸੀਂ ਬਰਾਮਦ ਕਰ ਲਿਆ।
ਪਹਿਲੇ ਕੋਈ ਮਾਮਲੇ ਦਰਜ ਹੈ ਸਰ ਇਹਨਾਂ ਤੇ?
ਜਿਹੜਾ ਓਮ ਬਹਾਦਰ ਹੈ, ਉੱਤੇ ਜਿਹੜਾ ਪਹਿਲਾਂ ਵੀ ਇੱਕ ਮਾਮਲਾ ਦਰਜ ਹੈਗਾ, ਸਿਟੀ ਨਵਾਂਸ਼ਹਿਰ ਦਾ ਹੀ ਮੁਕੱਦਮਾ ਹੈਗਾ 154/22, ਕਿਸੇ ਨੂੰ ਮਾਰਨ ਦੀ ਇਹਨਾਂ ਨੇ ਜਿਹੜੀ ਹੈਗੀ ਵਿਉਂਤ ਬਣਾਈ ਸੀਗੀ, ਉਹਦਾ ਮੁਕੱਦਮਾ ਓਮ ਬਹਾਦਰ ਦੇ ਦਰਜ ਹੈ ਤੇ ਪਹਿਲਾਂ ਇਹ ਜੇਲ੍ਹ 'ਚ ਵੀ ਰਹਿ ਕੇ ਆਇਆ। ਉਹ ਵੀ ਸਾਰਾ ਅਸੀਂ ਵੈਰੀਫਾਈ ਕਰਾਂਗੇ ਕਿ ਜੇਲ੍ਹ 'ਚੋਂ ਕਿਹਦੇ ਕੰਟੈਕਟ 'ਚ ਆਇਆ, ਤਾਂ ਕਿ ਜਿਹੜੇ ਅੱਗੇ ਨੇ ਇਹ ਇਹਨਾਂ ਦੇ ਸੰਪਰਕ 'ਚ ਆ ਕੇ ਇਹ ਜਿਹੜਾ ਇਹਨਾਂ ਨੇ ਵਾਰਦਾਤ ਕਰਨੀ ਸੀ।
ਅਨਮੋਲ ਦੇ ਕਹਿਣੇ ਤੇ ਇੱਕ ਰੈਕੀ ਕੀਤਾ ਸੀ ਸਰ?
ਇਹ ਜੋ ਹੁਣ ਤੱਕ ਮੁੱਢਲੀ ਤਫਤੀਸ਼ ਸਾਨੂੰ ਸਾਹਮਣੇ ਆਇਆ ਕਿ ਉਹਨਾਂ ਦੇ ਟੱਚ ਵਿੱਚ ਸੀਗੇ ਤੇ ਇਹ ਕਿਹਨੀ ਸੀਗੀ, ਪਿੱਛੋਂ ਕਿਹਨੇ ਪਲੈਨਿੰਗ ਬਣਾਈ, ਕਿੱਦਾਂ ਇਹਨਾਂ ਨੂੰ ਵੈਪਨ ਡਿਲੀਵਰ ਹੋਏ ਹੈ, ਉਹ ਸਾਰਾ ਅਸੀਂ ਇਹਨਾਂ ਦਾ ਰਿਮਾਂਡ ਲੈ ਲਿਆ, ਸਾਨੂੰ 2 ਦਿਨ ਦਾ ਰਿਮਾਂਡ ਮਿਲਿਆ, ਉਹ ਸਾਰਾ ਅਸੀਂ ਉਹਦੇ ਵਿੱਚ ਵੈਰੀਫਾਈ ਕਰਾਂਗੇ।
ਸਰ, ਇਹ ਕਿਹੜੇ ਇਲਾਕੇ ਨਾਲ ਸੰਬੰਧਿਤ ਨੇ ਜੀ ਤਿੰਨੇ?
ਇਹ ਜਿਹੜੇ ਦੋ ਜਣੇ ਹੈਗੇ ਆ, ਇਹ ਦੋਵੇਂ ਆਪਣੇ ਨਵਾਂਸ਼ਹਿਰ ਦੇ ਰਹਿਣ ਵਾਲੇ ਆ, ਇੱਕ ਸਲੋਹ ਪਿੰਡ ਦਾ ਰਹਿਣ ਵਾਲਾ, ਇੱਕ ਸਿਟੀ ਵਿਕਾਸ ਨਗਰ ਦਾ ਰਹਿਣ ਵਾਲਾ।
ਸਰ, ਔਰ ਵੀ ਕੋਈ ਸਹਿਯੋਗ ਇਹਨਾਂ ਦੇ ਨਾਲ ਹੈ, ਦੋ ਦੇ ਇਲਾਵਾ ਕੋਈ?
ਬਿਲਕੁਲ ਜੀ ਬਿਲਕੁਲ, ਇਹ ਸਾਰਾ ਨਾ ਇਹਨਾਂ ਦੇ ਵਿੱਚੋਂ ਕੁਝ ਹੋਰ ਵੀ ਨਾਮ ਸਾਡੇ ਸਾਹਮਣੇ ਆਏ ਹੈ ਜਿਹੜੇ ਇਹਨਾਂ ਨਾਲ ਮਿਲ ਕੇ ਪਲੈਨਿੰਗ ਕਰ ਰਹੇ ਸੀ। ਉਹ ਥੋੜਾ ਸਿਕਿਉਰਿਟੀ ਰੀਜ਼ਨ ਕਰਕੇ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅਸੀਂ ਹਜੇ ਨਹੀਂ ਦੱਸ ਸਕਦੇ, ਬਟ ਜਲਦੀ ਸਾਨੂੰ ਲੱਗਦਾ ਕਿ ਇਹਦੇ 'ਚ ਹੋਰ ਵੀ ਅਸੀਂ ਕਾਫੀ ਖੁਲਾਸੇ ਕਰਾਂਗੇ।
ਕਿਹਨਾਂ ਦੇ ਕੋਲ ਫਾਇਰਿੰਗ ਕਰਨਾ ਸੀ, ਕਿਹਨਾਂ ਦੇ ਘਰ ਤੇ ਜਾਂ ਕਿ ਦੁਕਾਨ ਤੇ ਕਿਸੇ ਬੰਦੇ ਤੇ ਕੋਈ?
ਉਹ ਉਹੀ ਤੁਹਾਨੂੰ ਸਿਕਿਉਰਿਟੀ ਰੀਜ਼ਨ ਕਰਕੇ ਅਸੀਂ ਦੱਸ ਨਹੀਂ ਸਕਦੇ ਕਿ ਇਹਨਾਂ ਨੇ ਕਿੱਥੇ ਫਾਇਰਿੰਗ ਕਰਨੀ ਸੀ, ਬਟ ਇਹਨਾਂ ਨੇ ਉਸ ਜਗ੍ਹਾ ਦੀ ਰੇਕੀ ਵੀ ਕਰ ਲਈ ਸੀ ਤੇ ਸਾਨੂੰ ਇਹਨਾਂ ਦੇ ਜਿਹੜਾ ਇਹਨਾਂ ਕੋਲ ਮੁੱਢਲੀ ਤਫਤੀਸ਼ 'ਚ ਸਾਨੂੰ ਹੋਰ ਵੀ ਚੀਜ਼ਾਂ ਮਿਲੀਆਂ ਕਿ ਉੱਥੇ ਜਾ ਕੇ ਵੀ ਆਏ ਆ। ਜਿਹੜਾ ਮੋਟਰਸਾਈਕਲ ਤੇ ਰੇਕੀ ਕੀਤੀ ਸੀਗੀ, ਉਹ ਵੀ ਅਸੀਂ ਬਰਾਮਦ ਕਰ ਲਿਆ ਹੈ।
ਇਸ ਤੇ ਪਹਿਲੇ ਕੋਈ ਅੰਜਾਮ ਦਿੱਤਾ ਇਹਨਾਂ ਨੇ ਕੋਈ ਪਿੱਛੇ?
ਨਹੀਂ ਜੀ, ਹਜੇ ਤੱਕ ਜਿਹੜਾ ਇਸ ਵੈਪਨ ਨਾਲ ਸਾਡੇ ਸਾਹਮਣੇ ਕੁਝ ਨਹੀਂ ਆਇਆ ਕਿ ਇਹਨਾਂ ਨੇ ਇਸ ਵੈਪਨ ਦਾ ਕਿਤੇ ਯੂਜ਼ ਕੀਤਾ ਹੋਵੇ।
ਸਰ,
ਇਹ ਵੈਪਨ ਕਿੱਥੋਂ ਆਇਆ ਸਰ?
ਕਿਸੇ ਘਟਨਾ ਨੂੰ ਅੰਜਾਮ ਦੇਣ ਜਾ ਰਹੇ ਸੀਗੇ ਕਿ ਵੈਸੇ ਹੀ ਲੰਘਦੇ ਟੱਪਦੇ ਗਏ?
ਮੈਂ ਤੁਹਾਨੂੰ ਜਿੱਦਾਂ ਪਹਿਲਾਂ ਹੀ ਦੱਸਿਆ ਜੀ, ਇਹਨਾਂ ਨੇ ਕਿਤੇ ਫਾਇਰਿੰਗ ਕਰਨੀ ਸੀਗੀ, ਇਹਨਾਂ ਨੇ ਉਸ ਜਗ੍ਹਾ 'ਤੇ ਰੈਕੀ ਵੀ ਕਰ ਲਈ ਸੀ ਤੇ ਉਹ ਫਾਇਰਿੰਗ ਕਰਨ ਤੋਂ ਪਹਿਲਾਂ ਹੀ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਫੜ ਲਿਆ ਤੇ ਇਹਨਾਂ ਤੋਂ ਵੈਪਨ ਵੀ ਰਿਕਵਰ ਕਰ ਲਿਆ।
ਮਤਲਬ ਘਟਨਾ ਨੂੰ ਅੰਜਾਮ ਦੇਣ ਜਾ ਰਹੇ ਸੀ।
ਬਿਲਕੁਲ ਜੀ ਬਿਲਕੁਲ।
ਸਰ, ਗੈਂਗਸਟਰ ਦੇ ਨਾਲ ਕਿੰਨੀ ਦੇਰ ਤੋਂ ਸੀਗੇ ਸਰ?
ਇਹ ਵੈਪਨ ਕਿੱਥੋਂ ਆਇਆ ਸਰ ਇਹਨਾਂ ਨੂੰ? ਵੈਪਨ ਕਿੱਥੋਂ ਮਿਲਿਆ ਪਤਾ ਲੱਗਾ?
ਇਹਨਾਂ ਨੂੰ ਜਿਹੜਾ ਵੈਪਨ ਡਿਲੀਵਰ ਕਰਾਏ ਹੈ, ਇਹਨਾਂ ਦੇ ਵਿੱਚੋਂ ਕੋਈ ਕੰਟੈਕਟ, ਜਦੋਂ ਇਹ ਓਮ ਬਹਾਦਰ ਜਿਹੜਾ ਜੇਲ੍ਹ ਸੀਗਾ, ਉਦੋਂ ਇਹਨਾਂ ਦੇ ਕੁਝ ਬੰਦੇ ਕੰਟੈਕਟ 'ਚ ਆਏ ਜਿਨ੍ਹਾਂ ਨੇ ਇਹਨਾਂ ਨੂੰ ਵੈਪਨ ਡਿਲੀਵਰ ਕਰਾਏ ਸੀ। ਤਾਂ ਬਾਕੀ ਸਾਰਾ ਤਫਤੀਸ਼ ਦਾ ਪਾਰਟ ਹੈਗਾ, ਉਹ ਅਸੀਂ ਰਿਮਾਂਡ ਦੇ ਜਦੋਂ ਵੀ ਰਿਮਾਂਡ 'ਚ ਇਹਨਾਂ ਤੋਂ ਪੁੱਛਗਿੱਛ ਹੋਏਗੀ ਤਾਂ ਉਹਨੂੰ ਉਸ ਤਰੀਕੇ ਨਾਲ ਦੱਸ ਦਿੱਤਾ ਜਾਵੇਗਾ।
ਸਰ, ਗੈਂਗਸਟਰ ਦੇ ਨਾਲ ਕਿੰਨੀ ਦੇਰ ਤੋਂ ਸੰਪਰਕ 'ਚ ਸੀਗੇ?
ਸਰ, ਫਾਇਰਿੰਗ ਫਾਇਰਿੰਗ ਜਿਹੜੀ ਇਹਨਾਂ ਨੇ ਕਰਨੀ ਸੀਗੀ ਸਰ, ਉਹ ਸਿਆਸੀ ਹੈ ਜਾਂ ਸਮਾਜਿਕ ਲੋਕੀ ਹੈਗੇ ਆ ਜਾਂ ਕੋਈ ਲੀਡਰ ਹੈ ਜਾਂ ਕੋਈ ਗਾਇਕ ਹੈ ਜਿਹਤੇ ਇਹਨਾਂ ਨੇ ਫਾਇਰਿੰਗ ਕਰਨੀ ਸੀ?
ਹਾਂਜੀ, ਉਹ ਜਿਹੜਾ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ, ਉਹ ਬਿਲਕੁਲ ਹੀ ਨੋਰਮਲ ਪਰਸਨ ਸੀਗਾ, ਬਟ ਉਹ ਇਹੀ ਹੈ ਮੈਂ ਤੁਹਾਨੂੰ ਦੱਸ ਰਿਹਾ ਕਿ ਸਿਕਿਉਰਿਟੀ ਰੀਜ਼ਨ ਕਰਕੇ ਅਸੀਂ ਉਹਦਾ ਨਾਮ ਤੇ ਕੁਝ ਹੋਰ ਰਿਵੀਲ ਨਹੀਂ ਕਰ ਸਕਦੇ।
ਮਤਲਬ ਸਰ, ਆਪਣੇ ਜ਼ਿਲ੍ਹੇ ਦੇ ਵਿੱਚ ਇੰਨਾ ਹਿੰਟ ਮਿਲ ਸਕਦਾ, ਜ਼ਿਲ੍ਹੇ 'ਚ ਹੀ ਹੈ ਕਿ ਜ਼ਿਲ੍ਹੇ ਤੋਂ ਬਾਹਰ ਹੈ ਜੀ?
ਨਹੀਂ, ਬਾਹਰ ਬਾਹਰ ਕਿਤੇ ਕਰਨੀ ਸੀ, ਜ਼ਿਲ੍ਹੇ 'ਚ ਨਹੀਂ ਸੀ।
ਬਾਹਰ, ਜ਼ਿਲ੍ਹੇ ਤੋਂ ਬਾਹਰ।
ਹਾਂਜੀ
ਠੀਕ ਹੈ, ਚਲੋ ਠੀਕ ਹੈ ਸਰ।
ਸਰ, ਜਿਹੜਾ ਸਮਰੋਨ ਹੈ ਉਹ ਕਿੱਦਾਂ ਆਇਆ ਇਹਨਾਂ ਦੇ ਸੰਪਰਕ ਵਿੱਚ? ਚਲੋ ਉਹ ਤਾਂ ਜੇਲ੍ਹ ਦੇ ਵਿੱਚ ਉਹਦੇ ਸੰਪਰਕ ਹੋਏ ਹੋਣੇ, ਕਿੱਦੇ
ਹਾਂਜੀ ਹਾਂ, ਇਹ ਦੋਵੇਂ ਹੀ ਨਵਾਂਸ਼ਹਿਰ ਦੇ ਰਹਿਣ ਵਾਲੇ ਜੀ, ਇੱਥੇ ਹੀ ਆਪ ਇੱਕ ਦੂਜੇ ਦੇ ਸੰਪਰਕ 'ਚ ਆਏ ਆ, ਕੋਈ ਇੱਦਾਂ ਨਹੀਂ ਕਿ ਇਕੱਠੇ ਕੰਮ ਕਰਦੇ ਸੀ, ਬਟ ਇੱਥੋਂ ਦੇ ਨਵਾਂਸ਼ਹਿਰ ਦੇ ਰਹਿਣ ਕਰਕੇ ਇੱਕ ਦੂਜੇ ਦੇ ਸੰਪਰਕ 'ਚ ਆਏ।
ਇਹਨਾਂ ਸਰ ਏਜ ਉਮਰ ਕੀ ਹੈ ਇਹਨਾਂ ਦੀ?
ਗੈਂਗਸਟਰ ਦੇ ਸੰਪਰਕ 'ਚ ਕਿੰਨੀ ਦੇਰ ਤੋਂ ਆਏ ਨੇ?
ਹਾਂਜੀ,
ਉਮਰ ਕੀ ਹੈ ਇਹਨਾਂ ਦੇ? ਕੋਈ ਕਿੰਨਾ ਪੜ੍ਹਾ ਲਿਖਿਆ ਇਹਨਾਂ ਦਾ?
ਪਰ ਪੜ੍ਹੇ ਲਿਖੇ ਤਾਂ ਘੱਟ ਹੀ ਹੈਗੇ ਜੀ, ਜਿਹੜਾ ਓਮ ਹੈਗਾ ਉਹ 24 ਕੁ ਸਾਲ ਦਾ ਤੇ ਜਿਹੜਾ ਦੂਸਰਾ ਲੜਕਾ ਹੈਗਾ ਉਹ 20 ਕੁ ਸਾਲ ਦਾ ਹੈਗਾ।
ਸਰ, ਕਿੱਟ 'ਚੋਂ ਇਕੱਲਾ ਅਸਲਾ ਹੀ ਮਿਲਿਆ ਕਿ ਕੋਈ ਨਸ਼ੀਲਾ ਪਦਾਰਥ ਵੀ ਮਿਲਿਆ?
ਨਹੀਂ, ਨਸ਼ੀਲਾ ਪਦਾਰਥ ਕੋਈ ਨਹੀਂ ਮਿਲਿਆ ਜੀ। ਇੱਕ ਤਾਂ ਜਿੱਦਾਂ ਤੁਹਾਨੂੰ ਦੱਸਿਆ ਤਿੰਨ ਵੈਪਨ ਮਿਲੇ ਆ, ਨਾਲ 15 ਰੌਂਦ ਮਿਲੇ।